ਕਹਿੰਦੇ ਕਿ ਵਿਪਾਸਨਾ ਤੋਂ ਉੱਧਰੋਂ ਵਿਹਲੇ ਹੋ ਕੇ ਤੇ ਉਹ ਫਿਰ ਰੈਲੀ ਰੱਖ ਲਈ ਉਹਨਾਂ ਨੇ, ਰੈਲੀ ਕਰਨੀ ਲੁਧਿਆਣੇ ਦੇ ਵਿੱਚ ਤੇ ਮਾਨ ਸਾਹਿਬ ਨੇ ਤੇ ਫਿਰ ਹੋਣਾ ਹੀ ਹੈ ਨਾਲ। ਤੇ ਜਿਵੇਂ ਤੁਸੀਂ ਕਹਿ ਰਹੇ ਸੀ ਕਿ ਪਤਾ ਨਹੀਂ ਹੁਣ ਉੱਧਰੋਂ ਫ੍ਰੀ ਹੋ ਕੇ ਕਿੱਧਰ ਨੂੰ ਚੱਲਣਗੇ, ਮੈਨੂੰ ਲੱਗਦਾ ਵੀ ਪੰਜਾਬ 'ਚ ਹੀ ਚੱਲਣਗੇ ਹਜੇ ਉਹ।
ਸਭ ਤੋਂ ਵੱਡੀ ਗੱਲ ਤੇ ਇਹ ਹੈ ਸਾਹਿਬ ਕਿ ਮੈਂ ਤੁਹਾਨੂੰ ਪੁਸ਼ਟੀ ਕਰ ਦਿੰਦਾ, ਕਿਉਂਕਿ ਮੈਂ ਮੇਰਾ ਇੱਕ ਸਟਾਈਲ ਹੈ ਜੀ, ਮੈਂ ਇਸ ਮੀਡੀਆ ਤੇ ਯਕੀਨ ਨਹੀਂ ਕਰਦਾ।
ਜੀ।
ਮੀਡੀਆ ਦੀ ਰਿਪੋਰਟ ਕੀ ਸੀ ਕਿ ਸਾਨੂੰ ਸੋਰਸਸ ਦੇ ਜ਼ਰੀਏ ਪਤਾ ਲੱਗਾ ਕਿ ਕੇਜਰੀਵਾਲ ਆਉਣਗੇ।
ਹੂੰ
ਸਭ ਕੀ ਕੀ ਜਾਂਦਾ, ਇੱਕ ਦੋ ਮਿੰਟ ਲਾਓ ਆਪਦੇ, ਇਹਨਾਂ ਦੇ ਸੋਰਸ ਤਾਂ ਰਾਤ ਨੂੰ ਉੱਡ ਜਾਣਗੇ ਸ਼ਾਮ ਨੂੰ, ਇਹ ਤਾਂ ਡਿਲੀਟ ਕਰ ਦੇਣਗੇ ਖਬਰ।
ਹੂੰ ਜੀ।
ਕੱਲ ਮੈਂ ਤੁਹਾਨੂੰ ਇੱਥੇ ਕੱਢ ਕੇ ਉਹਦਾ ਪ੍ਰਿੰਟ ਆਊਟ ਦਿਖਾਇਆ ਨਾ ਕਿ ਸਵੇਰ ਤੋਂ ਸ਼ੁਰੂ ਹੋਇਆ, ਦੁਪਹਿਰ ਤੱਕ ਉਹਨਾਂ ਦਾ ਪ੍ਰਾਪੇਗੰਡਾ ਸ਼ੇਪ ਬਦਲ ਜਾਂਦਾ ਜੀ।
ਦਿਖਾਈ ਤੁਸੀਂ ਬਿਲਕੁਲ। ਹੂੰ। ਬਦਲ ਗਿਆ ਸਭ ਕੁਝ ਬਿਲਕੁਲ।
ਤਾਂ ਗੱਲ ਇਹ ਆ ਕਿ ਮੀਡੀਆ 'ਚ ਖਬਰ ਚੱਲੀ ਤਾਂ ਅਸੀਂ ਇਹਨਾਂ ਦੇ ਇੱਕ ਜਿਹੜੇ ਅਫੀਸ਼ੀਅਲ ਸਪੋਕਸਪਰਸਨ ਨੇ ਉਹਨਾਂ ਦੇ ਨਾਲ ਗੱਲ ਕੀਤੀ।
ਹੂੰ। ਜੀ।
ਚਲੋ ਫੋਨ ਤੇ ਨਹੀਂ ਚੁੱਕਿਆ, ਮੈਂ ਉਹਨਾਂ ਨੂੰ WhatsApp message ਪਾਇਆ, ਉਹ ਮੈਨੂੰ ਜਾਣਦੇ, ਮੇਰਾ ਨੰਬਰ ਸੇਵ ਉਹਨਾਂ ਕੋਲ।
ਹੂੰ।
ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਕੀ ਕੇਜਰੀਵਾਲ ਜੀ ਦਾ ਜਿਹੜਾ ਸੰਭਾਵੀ ਦੌਰਾ ਇਸ ਵੇਲੇ ਮੀਡੀਆ 'ਚ ਆਇਆ ਉਹ ਸਹੀ ਹੈ ਜਾਂ ਗਲਤ ਹੈ?
ਹੂੰ। ਹੂੰ।
ਠੀਕ ਹੈ ਜੀ। ਤਾਂ ਉਹਨਾਂ ਨੇ ਅੱਗੋਂ ਲਿਖਿਆ ਕਿ ਹਾਂਜੀ ਅਠਾਰਾਂ ਨੂੰ ਹੈ ਜੀ।
ਜੀ।
ਜੋ ਵਰਡਿੰਗ ਹੈ ਉਹ ਵੀ ਬੋਲ ਕੇ ਦੱਸ ਦੇਣਾ ਸਰ। ਤਾਂ ਪੁਸ਼ਟੀ ਉਹਨਾਂ ਨੇ ਕੀਤੀ ਹੈ ਕਿ ਅਠਾਰਾਂ ਨੂੰ ਕੇਜਰੀਵਾਲ ਸਾਹਿਬ ਆ ਰਹੇ ਆ।
ਹੂੰ।
ਚਲੋ ਮੀਡੀਆ ਨੇ ਆਪਦਾ ਕੰਮ ਕਰਨਾ, ਹਰੇਕ ਅਦਾਰੇ ਨੇ ਆਪਦਾ ਕੰਮ ਕਰਨਾ, ਪਰ ਸਾਡੀ ਜ਼ਿੰਮੇਵਾਰੀ ਹੈ ਕਿ ਯਾਰ ਐਟਲੀਸਟ ਅਸੀਂ ਪੁਸ਼ਟੀ ਕਰਕੇ ਆਪਦੀ ਆਡੀਅੰਸ ਕੋਲ ਆਈਏ ਕਿ ਫਲਾਣਾ ਬੰਦਾ ਇਹ ਕਹਿ ਰਿਹਾ, ਕੱਲ ਨੂੰ ਉਹ ਉੱਥੇ ਉਲਟ ਹੋਵੇ ਉਹ ਜ਼ਿੰਮੇਵਾਰ ਹੈ।
ਹੂੰ ਬਿਲਕੁਲ। ਹੂੰ। ਜੀ।
ਠੀਕ ਹੈ ਨਾ ਜੀ। ਸੋ ਇਸ ਕਰਕੇ ਆਪਾਂ ਪੁਸ਼ਟੀ ਕਰ ਰਹੇ ਹਾਂ ਕਿਸੇ ਦੇ ਬਿਹਾਫ ਤੇ ਕਿ ਇਹਨਾਂ ਦੇ ਸਪੋਕਸਪਰਸਨ ਨੇ ਉਹਨਾਂ ਨੇ ਕਿਹਾ ਕਿ ਆ ਰਿਹਾ ਦੌਰਾ, ਤਾਂ ਇਟ ਮੀਨ ਕਿ ਵਿਪਾਸਨਾ ਤੋਂ ਉੱਠ ਕੇ ਕੇਜਰੀਵਾਲ ਸਾਹਿਬ ਆ ਰਹੇ ਆ ਪੰਜਾਬ ਦੀ ਪੋਲਿਟਿਕਸ 'ਚ, ਫਰੇਮ 'ਚ ਆ ਰਹੇ ਆ।
ਬਿਲਕੁਲ। ਹੂੰ। ਜੀ। ਹੂੰ।
ਹੁਣ ਪੋਲਿਟਿਕਸ 'ਚ ਕਹਿ ਲਓ ਇਹਨੂੰ ਕਿ ਐਂਟਰੀ ਆ ਜਾਂ ਜੋ ਮਰਜ਼ੀ ਆ, ਪਰ ਮੈਂ ਸਮਝਦਾ ਕਿ ਉਹ ਇੱਕ ਤਰ੍ਹਾਂ ਨਾਲ ਪੋਲਿਟਿਕਸ 'ਚ ਐਂਟਰੀ ਆ।
ਜੀ। ਹੂੰ।
ਇਹ ਨਹੀਂ ਹੁੰਦਾ ਕਿ ਇਲੈਕਸ਼ਨ ਲੜਨ ਨੂੰ ਹੀ ਆਪਾਂ ਮੰਨੀਏ ਕਿ ਉਹ ਕੋਈ ਸਿਆਸੀ ਦਖਲ ਹੈ।
ਬਿਲ
ਸਿਆਸੀ ਦਖਲ ਉਹਨਾਂ ਦਾ ਉਦੋਂ ਹੀ ਸ਼ੁਰੂ ਹੋ ਗਿਆ ਸੀਗਾ ਜਿੱਦਣ ਉਹ ਜਿੱਤੇ ਸਨ, ਜਦੋਂ ਨੀਤੀਆਂ ਹੀ ਤੁਹਾਡੇ ਮੁਤਾਬਕ ਆ।
ਹੂੰ।
ਤੁਸੀਂ ਦੇਖੋ ਨਾ, ਇੱਕ ਤੀਰਥ ਯਾਤਰਾ ਕਮੇਟੀ ਸੀ, ਹੁਣ ਤੁਸੀਂ ਦੇਖੋ ਕਿ ਸਾਡੇ ਇੱਥੇ ਧਾਰਮਿਕ ਪੁਰਸ਼ ਹੈ ਨਹੀਂਗਾ ਕੋਈ, ਧਾਰਮਿਕ ਇਸਤਰੀ ਹੈ ਨਹੀਂ ਸਾਡੇ।
ਜੀ ਜੀ। ਹੂੰ। ਜੀ।
ਉਹਨਾਂ ਨੇ ਉਹ ਦਿੱਲੀ ਦਾ ਲਿਆ ਕੇ ਬੰਦਾ ਬਿਠਾਇਆ, ਬੰਸਲ ਸਾਹਿਬ ਸ਼ਾਇਦ।
ਹੂੰ। ਜੀ ਜੀ।
ਮਤਲਬ ਇਹ ਆ ਕਿ ਜਿਹੜਾ ਵੀ ਉੱਥੇ ਵਿਹਲਾ ਉਹ ਦੀਦਾ ਹੈ ਕਿ ਇਹਦੇ ਕੋਲ ਕੰਮ ਕਾਰ ਹੈ ਨਹੀਂ, ਉਹ ਕਹਿੰਦੇ ਪੰਜਾਬ ਚਲਾ ਜਾ। ਜਿਵੇਂ ਅੱਗੇ ਆਉਂਦੇ ਹੁੰਦੇ ਸੀ ਨਾ ਪੂਰਬੀ ਵੀ ਉਧਰ ਕੰਮ ਨਹੀਂ ਹੈ, ਇਸ ਦੇਸ਼ ਮੇਂ ਕੰਮ ਨਹੀਂ, ਉਹ ਕਹਿੰਦੇ ਪੰਜਾਬ ਦੇਸ਼ ਚਲਾ ਜਾ।
ਜੀ। ਹੂੰ ਹੂੰ ਹੂੰ। ਜੀ।
ਉਹ ਅਜੇ ਵੀ ਆਉਂਦੇ ਨੇ, ਸਾਡੇ ਉਹਦੇ ਬਗੈਰ ਗੁਜ਼ਾਰਾ ਵੀ ਨਹੀਂ ਹੁੰਦਾ।
ਆਉਂਦੇ ਆ।
ਕੁਛ ਲੋਕ ਚਲੋ ਤੁਹਾਨੂੰ ਪਤਾ ਹੀ ਆ, ਉਹ ਇਹਦੇ ਤੇ ਚਲਾਉਂਦੇ ਨੇ, ਆਪਣੀ ਰਾਜਨੀਤੀ ਵੀ ਚਲਾਉਂਦੇ ਆ, ਏਜੰਡਾ ਵੀ ਚਲਾਉਂਦੇ ਨੇ।
ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਉੱਥੇ ਦਿੱਲੀ ਦੇ ਵਿੱਚ ਜਿਹਦੇ ਕੋਲ ਰੁਜ਼ਗਾਰ ਨਹੀਂ ਇਹਨਾਂ ਦੇ ਬੰਦੇ ਕੋਲ, ਉਹ ਕਹਿੰਦੇ ਚੱਲ ਤੈਨੂੰ ਉੱਥੇ ਆ ਜਾ ਕੰਮ ਦਵਾ ਦਿੰਦੇ, ਲਾਤਾ ਕੰਮ।
ਹੂੰ। ਹੂੰ।
ਤਾਂ ਹੁਣ ਕੇਜਰੀਵਾਲ ਕੋਲ ਕੇਜਰੀਵਾਲ ਕੋਲ ਖੁਦ ਰੁਜ਼ਗਾਰ ਨਹੀਂ ਹੈਗਾ,
ਕੰਮ ਵੀ ਸ਼ਹਿਨਸ਼ਾਹੀ। ਹੂੰ।
ਤਾਂ ਫਿਰ ਘੱਟੋ ਘੱਟ ਇੱਥੇ ਕੋਈ ਸਰਗਰਮੀ ਤੇ ਰੱਖਣੀ ਹੈ ਨਾ, ਪਾਵਰ ਤੇ ਮੰਨਣੀ ਹੈ ਨਾ ਸਾਹਿਬ।
ਜੀ ਬਿਲਕੁਲ।
ਤਾਂ ਮੈਨੂੰ ਤੇ ਲੱਗਦਾ ਕਿ ਹੋ ਸਕਦਾ ਵਿਪਾਸਨਾ ਵਾਲੀ ਜਗ੍ਹਾ ਤੇ ਨੇੜੇ ਤੇੜੇ ਕਿਤੇ ਕੋਈ ਘਰ ਵੀ ਬਣਵਾ ਦੇਣ, ਕਿ ਨਾਲੇ ਜਗ੍ਹਾ ਵਧੀਆ, ਗਰਮੀਆਂ ਗੁਰਮੀਆਂ ਸੋਹਣੀਆਂ ਨਿਕਲ ਜਾਣਗੀਆਂ, ਨਾਲੇ ਇੱਥੇ ਚਲਾਈ ਚੱਲਾਂਗੇ ਕੰਮ।
ਹੋ ਸਕਦਾ, ਕੁਛ ਵੀ ਹੋ ਸਕਦਾ। ਹੂੰ।
ਦੇਖੋ ਗੱਲ ਕੀ ਆ ਕਿ ਲੁਧਿਆਣੇ ਦੇ ਵਿੱਚ ਇੱਕ ਤੇ ਪੱਖੋਵਾਲ ਰੋਡ ਤੇ ਦੱਸਦੇ ਰੈਲੀ ਕਰਨੀ ਇਹਨਾਂ ਨੇ, ਮਤਲਬ ਕਿ ਆਪਦੀ ਕੰਪੇਨ ਦਾ ਆਗਾਜ਼ ਕਰਨਗੇ।
ਜੀ। ਹੂੰ।
ਦੂਸਰਾ ਇਹ ਆ ਕਿ ਹਸਪਤਾਲ ਜਿਹੜਾ ਅਪਗ੍ਰੇਡ ਹੋਣਾ ਉਹਦਾ ਹੋ ਸਕਦਾ ਕਿ ਉਦਘਾਟਨ ਵੀ ਕਰ ਦੇਣ। ਇਹ ਹੋ ਸਕਦਾ ਸ਼ਬਦ ਵਰਤਣਿਆ ਕਿ ਲੱਗਦੇ ਹੱਥ ਕਹਿਣ ਕਿ ਆ ਜਾਓ, ਤੇ ਜੇ ਉਹ ਉਦਘਾਟਨ ਕਰਨਗੇ ਸਾਡਾ ਮੁੱਖ ਮੰਤਰੀ ਇੱਥੇ ਕੀ ਕਰੂਗਾ?
ਜੀ। ਹੂੰ।
ਇਹਨਾਂ ਦਾ ਡੱਬੀਆਂ ਵਾਲਾ ਕੋਟ ਪਾਇਆ ਹੋਊਗਾ, ਨਾਭੀ ਜਿਹਾ, ਸਿਰ ਤੇ ਸਰੋਂ ਫੁੱਲੀ ਪੱਗ, ਤੇ ਐਂ ਖਲੋਤੇ ਹੋਣਗੇ ਪਿੱਛੇ।
ਜੀ ਬਿਲਕੁਲ। ਇਹ ਇਹ ਚੀਜ਼ਾਂ ਤੇ
ਸਾਨੂੰ ਦੁੱਖ ਹੁੰਦਾ ਸਾਹਿਬ ਇਹਨਾਂ ਚੀਜ਼ਾਂ ਦਾ। ਅੱਛਾ, ਇਹਨਾਂ ਦੇ ਬੰਦੇ ਉਦੋਂ ਆ ਕੇ ਕਮੈਂਟਾਂ 'ਚ ਆਪਾਂ ਨੂੰ ਕਹਿੰਦੇ ਸਨ ਕਿ ਲਓ ਜੀ ਮਨਮੋਹਨ ਸਿੰਘ ਕਿੱਥੋਂ ਆਇਆ ਸੀਗਾ ਜੀ, ਬਘੇਲ ਕਿੱਥੋਂ ਦਾ।
ਹੂੰ। ਹੂੰ।
ਸਭ ਜਦੋਂ ਕਾਂਗਰਸ ਦੀ ਸਰਕਾਰ ਸੀ, ਇਮਾਨਦਾਰੀ ਨਾਲ ਦੱਸਿਓ, ਹਰੀਸ਼ ਰਾਵਤ ਉਦਘਾਟਨ ਕਰਦਾ ਫਿਰਦਾ ਹੁੰਦਾ ਸੀ ਇਹਨਾਂ ਦਾ ਇੰਚਾਰਜ?
ਹੂੰ।
ਚੌਧਰੀ ਹਰੀਸ਼ ਸੀ ਜਿਹੜਾ, ਉਹ ਉਦਘਾਟਨ ਕਰਦਾ ਫਿਰਦਾ ਹੁੰਦਾ ਸੀ। ਯਾਰ ਕੋਈ ਕਿਉਂ ਕਮਲ ਮਾਰਨ ਡਏ ਜੇ?
ਜੀ ਬਿਲਕੁਲ।
ਜੇ ਇਸ ਤਰ੍ਹਾਂ ਦੇ ਪ੍ਰੋਗਰਾਮ ਨੂੰ ਮੰਨ ਲਓ Arvind Kejriwal ਅੰਜਾਮ ਦਿੰਦੇ ਆ, ਤਾਂ ਤੁਸੀਂ ਸਮਝ ਲਓ ਕਿ ਖੁੱਲੇ ਰੂਪ 'ਚੋਂ ਸੀ ਸੀਐਮ ਨਹੀਂ ਸੁਪਰ ਸੀਐਮ ਆ ਗਏ ਖੁੱਲੇ ਰੂਪ 'ਚ, ਫਿਰ ਉਹ ਇੱਥੇ ਦਾ ਕੰਮ ਕਾਰ ਉਹਨਾਂ ਨੇ ਸਟਾਰਟ ਕਰ ਦੇਣਾ ਜੀ।
ਹੂੰ। ਬਿਲਕੁਲ ਖੁੱਲੇ ਰੂਪ 'ਚ ਹੈ ਬਿਲਕੁਲ। ਹੂੰ।
ਤੋਂ ਬਾਕੀ ਦੇਖੋ Arvind Kejriwal ਹੁਣ ਕਿੱਥੋਂ ਕੁ ਤੱਕ ਜਾਂਦੇ ਆ, ਠੀਕ ਹੈ ਨਾ, ਕਿੱਥੋਂ ਕੁ ਤੱਕ ਜਾਂਦੇ ਆ।
ਜੀ। ਹੂੰ।
ਤੇ ਜੇ ਲੁਧਿਆਣੇ ਦਾ ਸੰਭਾਵੀ ਦੌਰਾ ਉਹਦਾ ਆਗਾਜ਼ ਤੇ ਹੈ, ਆਗਾਜ਼ ਤੇ ਹੈ, ਉਹ ਕਿੱਥੋਂ ਤੱਕ ਜਾਂਦੇ ਹੁਣ ਉਹਨਾਂ ਤੇ ਨਿਰਭਰ ਕਰਦਾ ਉਹ ਕੀ ਸੋਚਦੇ ਆ।
ਆਗਾਜ਼ ਤਾਂ ਹੈ ਬਿਲਕੁਲ। ਜੀ। ਹੂੰ।
ਪਰ ਪੰਜਾਬ ਦੇ ਕੁਝ ਨੇਤਾਵਾਂ ਵਾਸਤੇ ਖਤਰੇ ਦੀ ਵੀ ਝੰਡੀ ਹੈਗੀ ਆ ਕਿ ਹੁਣ ਖਤਰੇ ਦੀ ਘੰਟੀ, ਘੰਟੀ ਨਹੀਂ ਘੰਟਾ ਹੀ ਕਹਿ ਲਓ, ਖਤਰੇ ਦਾ ਘੁੱਗੂ ਬੋਲ ਪਿਆ ਵੀ ਮਿੱਤਰਾ, ਖਤਰੇ ਦਾ ਘੁੱਗੂ ਬੋਲ ਪਿਆ।
ਘੰਟੀ ਜੀ। ਜੀ।
ਕਿਉਂਕਿ Arvind Kejriwal ਜੇ ਇੱਥੇ ਆਏਗਾ ਉਹਨੇ ਚੁੱਪ ਨਹੀਂ ਬੈਠਣਾ, ਉਹ ਸਾਰੀਆਂ ਫੀਡਬੈਕ ਲਵੇਗਾ, ਸਾਰੇ ਮਹਿਕਮਿਆਂ ਨੂੰ ਖਿੱਚੇਗਾ, ਸਭ ਕੁਝ ਹੋਏਗਾ।
ਹੂੰ। ਜੀ।
ਤਾਂ ਉਹਦੇ ਵਿੱਚ ਕੁਝ ਬੰਦੇ ਜਿਹੜੇ ਆ ਨਾ, ਇਹਨਾਂ ਦੀਆਂ ਰਿਪੋਰਟਾਂ ਬੜੀਆਂ ਨੈਗੇਟਿਵ ਜੇ, ਬੜੀਆਂ ਨੈਗੇਟਿਵ, ਕਈ ਤੇ ਲੱਗੇ ਹੀ ਇਸ ਕੰਮ ਨੂੰ ਆ ਕਿ ਟਿਕਟ ਟੁਕਟ ਛੱਡੋ, ਹੁਣ ਜੋ ਹੱਥ ਲੱਗਦਾ,
ਹੋਏਗਾ ਬਿਲਕੁਲ। ਹੂੰ। ਹੂੰ, ਇਕੱਠਾ ਕਰ ਲਓ ਬਸ।
ਜੋ ਹੱਥ ਲੱਗਦਾ, ਨਹੀਂ ਮੈਂ ਮੈਂ ਤੇ ਨਹੀਂ ਕੁਝ ਕਹਿੰਦਾ, ਜੋ ਹੱਥ ਲੱਗਦਾ ਹੈ ਨਾ ਉਹ ਉਹ ਉਹਨੂੰ ਬਸ ਪਲੂਸ ਲਓ, ਠੀਕ ਹੈ ਜੀ।
ਜੀ। ਹੂੰ।
ਹੁਣ ਪਤਾ ਨਹੀਂ ਕਿਹਦੇ ਇਹ ਭਾਜੜ ਵਾਲਾ ਹਿਸਾਬ ਕਿਤਾਬ ਹੁੰਦਾ ਸਭ।
ਜੀ।
ਤਾਂ ਹੀ ਆਪਾਂ ਕਹਿੰਦੇ ਆ ਨਾ ਕਿ ਬਈ ਜਿਵੇਂ ਅੱਗੇ ਇੱਕ ਨਾ ਕਹਾਣੀ ਸੋ ਕਹਿੰਦਾ ਕਹਿੰਦਾ ਯਾਰ ਕੋਈ ਜ਼ਖਮੀ ਪਿਆ ਸੀ ਤੇ ਮੱਖੀਆਂ ਉਡਾ ਦਿੱਤੀਆਂ।
ਹੂੰ।
ਉਹਨੇ ਕਿਹਾ ਤੂੰ ਬੜਾ ਗਲਤ ਕੀਤਾ। ਤਾਂ ਉਹਨੇ ਕਿਹਾ ਮੈਂ ਕੀ ਗਲਤ ਕੀਤਾ, ਮੈਂ ਤਾਂ ਭਲਾ ਕੀਤਾ ਪਾਪੀਆ, ਤੂੰ ਕਹਿਣ ਡਿਆ ਵੀ ਗਲਤ ਕੀਤਾ।
ਹੂੰ।
ਉਹਨੇ ਆਖਿਆ ਨਹੀਂ ਉਹ ਤੇ ਰੱਜੀਆਂ ਸੀ ਅੱਗੇ, ਹੁਣ ਜਿਹੜੀਆਂ ਨਵੀਆਂ ਹੋਣਗੀਆਂ ਫੇਰ ਖੂਨ ਚੂਸਣਗੀਆਂ।
ਹੂੰ। ਸੱਚੀ।
ਕਹਾਣੀ ਕੁਝ ਇਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਬੰਦੇ ਆ ਗਏ, ਉਹ ਮੌਕਾ ਪ੍ਰਸਤ ਸੀਗੇ ਸਭ, ਉਹਨਾਂ ਦੀ ਵਿਚਾਰਧਾਰਾ ਨਾਲ ਪਾਰਟੀ ਨਾਲ ਕੋਈ ਜ਼ਿਆਦਾ ਉਹ ਸਾਂਝ ਨਹੀਂ ਸੀਗੀ।
ਇਸ ਤਰ੍ਹਾਂ ਦੀ ਹੈ। ਹੂੰ। ਹੂੰ। ਜੀ। ਹੂੰ।
ਤਾਂ Arvind Kejriwal ਹੋ ਸਕਦਾ ਕਿ ਪਛਾਣਨੇ ਸ਼ੁਰੂ ਕਰ ਦੇਣ ਕਿ ਲਿਆਓ ਬਈ ਬਣਾਓ ਹੁਣ ਰਿਪੋਰਟ ਕਾਰਡ।
ਜੀ। ਹੂੰ।
ਤਾਂ ਇਹ ਚੀਜ਼ ਹੋਏਗੀ ਕਿਉਂਕਿ ਅੱਗੇ ਵੀ ਫੀਡਬੈਕ ਲਈ ਪੰਜਾਬ ਦੀ ਉਹਨਾਂ ਨੇ ਵਿਧਾਇਕਾਂ ਨੂੰ ਸੱਦ ਕੇ, ਅੱਡ ਤੋਂ ਇਹਨਾਂ ਦੇ ਜ਼ਿਲ੍ਹੇ ਦੇ ਅਹੁਦੇਦਾਰਾਂ ਨੂੰ ਸੱਦ ਕੇ, ਤੇ ਜਿਹੜੇ ਇਹਨਾਂ ਦੇ ਸਾਹਿਬ ਤਗੜੇ ਪਾਰਟੀ ਵਰਕਰ ਆ, ਜਿਹੜੇ ਮਤਲਬ ਕਿ ਆਪਦੀ ਪਾਰਟੀ ਨੂੰ ਦਿਲੋਂ ਜਾਨ ਨਾਲ ਮੁਹੱਬਤ ਕਰਦੇ ਆ, ਤਾਂ ਉਹ ਤਾਂ ਕਹਿਣਗੇ ਕਹਿਣਗੇ ਬੇਸ਼ੱਕ ਉਹ ਜ਼ਿਲ੍ਹਾ ਪ੍ਰਧਾਨ ਹੋਵੇ, ਕੋਈ ਬਲਾਕ ਪ੍ਰਧਾਨ ਹੋਵੇ, ਭਾਵੇਂ ਉਹ ਘਰ 'ਚ ਵੀ ਬੈਠਾ ਹੋਵੇ, ਹੁਣ ਤੱਕ ਉਹਨੇ ਤਾਂ ਕਹਿਣਾ ਨਾ ਕਿ ਸਾਹਿਬ ਆਹ ਕੁਛ ਹੋਇਆ ਜੀ।
ਲਈ ਬਿਲਕੁਲ ਜੀ ਜੀ ਜੀ। ਹੂੰ ਕਹਿਣਗੇ ਬਿਲਕੁਲ ਜੀ। ਹੂੰ ਪਰ ਜਿਹਨੇ ਮਿਹਨਤ ਕੀਤੀ ਹੈ ਪਾਰਟੀ ਵਾਸਤੇ। ਹੂੰ
ਤਾਂ ਫਿਰ ਤੁਸੀਂ ਦੇਖੋ ਕਿ ਗਾਂਹ ਉਹਨਾਂ ਬੰਦਿਆਂ ਵਾਸਤੇ ਤਾਂ ਖਤਰੇ ਦੀ ਘੰਟੀ ਹੈ ਵੀ ਹੈ।
ਜੀ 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 ਮਿੰਟੂ ਜੀ, ਬਿਲਕੁਲ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਕਿ ਰੈਲੀ ਤੇ ਆਰਗੇਨਾਈਜ਼ਰ ਵੀ ਕਹਿੰਦੇ ਦਿੱਲੀ ਵਾਲਾ ਲਾਇਆ, ਇਦਾਂ ਸੁਣਨ ਦੇ ਵਿੱਚ ਆ ਰਿਹਾ ਹੈ। ਜ਼ੋਰਾਵਰ ਢਿੱਲੋਂ ਸਾਹਿਬ ਕਹਿ ਰਹੇ ਨੇ ਕਿ ਤਨਖਾਹਾਂ ਦੇਣ ਲਈ ਸਰਕਾਰ ਕੋਲ ਪੈਸੇ ਨਹੀਂ ਹੈ ਤੇ ਰੈਲੀਆਂ ਕਰਨ ਲਈ ਕਹਿੰਦੇ ਇਹਨਾਂ ਕੋਲੇ ਕਿੱਥੋਂ ਪੈਸੇ ਆ ਜਾਂਦੇ ਆ। ਕਹਿੰਦੇ ਜਿਸ ਐਮਪੀ ਦੀ ਕੋਠੀ ਰਹਿੰਦੇ ਨੇ ਕੇਜਰੀਵਾਲ, ਕਹਿੰਦੇ ਉੱਥੇ ਹਾਰੇ ਹੋਏ ਬੰਦਿਆਂ ਨਾਲ ਮੀਟਿੰਗ ਕਰਦੇ ਨੇ। ਕਹਿੰਦੇ ਬਿੱਕਰ ਸਿੰਘ ਜੀ ਕਹਿ ਰਹੇ ਨੇ ਭਾਈ ਦੇਖੋ ਭਾਈ ਕੁਛ ਤੇ ਕਰਨਗੇ, ਲੱਗਦਾ ਸਭ ਤੋਂ ਪਹਿਲਾਂ ਬੀਬੀ ਮਾਣੂਕੇ ਦੀ ਟਿਕਟ ਕੱਟੀ ਜਾਊਗੀ, ਕੁਲਵੰਤ ਸੰਘੇੜਾ ਜੀ ਕਹਿ ਰਹੇ ਨੇ। ਖੈਰ ਇਹ ਚੀਜ਼ਾਂ ਤੇ ਹੁਣ ਅੱਗੇ ਆਉਣਗੀਆਂ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਕੇਜਰੀਵਾਲ ਸਾਹਿਬ ਦੀ ਜਿਹੜੀ ਸਰਗਰਮੀ ਆ ਉਹ ਕਿੱਧਰ ਨੂੰ ਜਾਂਦੀ ਹੈ, ਕੀ ਉਹ ਕਰਦੇ ਨੇ, ਇਸ ਚੀਜ਼ ਨੂੰ ਆਪਾਂ ਵੇਖਾਂਗੇ ਤੇ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ।
ਤੁਸੀਂ ਇਹਨਾਂ ਦੀ ਬਈ ਹਾਲਾਤ ਦੇਖੋ। ਚਲੋ ਵਰਸ਼ਨ ਰਹਿੰਦਾ, ਮੈਂ ਖਬਰ ਕੱਲ ਕਰਨੀ ਚਾਹੁੰਦਾ ਸੀਗਾ। ਇੱਥੇ ਇੰਟਰਵਿਊਜ਼ ਵੀ ਆ ਗਈਆਂ ਹੁਣ, ਤੇ ਜੋ ਇੰਟਰਵਿਊਜ਼ ਦੇਖੀਆਂ ਮੈਂ ਉਹਦੇ 'ਚ ਐਮ ਐਲ ਏ ਸਾਹਿਬ ਦਾ ਵਰਸ਼ਨ ਹੈ ਨਹੀਂਗਾ, ਜੇ ਹੁੰਦਾ ਤੇ ਆਪਾਂ ਜ਼ਰੂਰ ਕੋਟ ਕਰਦੇ।
ਜੀ। ਹੂੰ
ਤੇ ਮੈਨੂੰ ਇਸੇ ਕੱਲ ਨੂੰ ਫੇਰ ਟਰਾਈ ਕਰੀਏ ਆਪ ਦੇ ਪੱਧਰ ਤੇ, ਜੇ ਉਹਨਾਂ ਦੀ ਗੱਲ ਹੋ ਜਾਵੇ। ਇਹਨਾਂ ਦਾ ਗੁਰੂ ਹਰਸਹਾਏ ਦੇ ਵਿੱਚ ਇੱਕ ਆਪ ਦਾ ਬੰਦਾ,
ਹੂੰ
ਉਹਦਾ ਉਹਦਾ ਪਤਾ ਨਹੀਂ, ਮੈਂ ਮਾੜਾ ਜਿਹਾ ਦੇਖ ਲਵਾਂ ਉਹਦਾ, ਨਹੀਂ ਮੈਂ ਹੁਣੇ ਹੀ ਦੇਖ ਲੈਣਾ, ਕੋਈ ਵੱਡੀ ਗੱਲ ਨਹੀਂ।
ਜੀ ਜੀ। ਹੂੰ ਹੂੰ
ਉਹ ਆਪ ਦਾ ਬੰਦਾ ਆਪਦੇ ਹੀ ਬੰਦੇ ਤੇ ਆਪਦੇ ਹੀ ਐਮ ਐਲ ਏ ਤੇ ਦੋਸ਼ ਲਾ ਰਿਹਾ, ਤੇ ਉਹਦੀ ਰਿਕਾਰਡਿੰਗ ਵੀ ਹੈ, ਸਭ ਰਿਕਾਰਡਿੰਗ ਵੀ ਆਡੀਓ ਆਈ ਆ।
ਹੂੰ ਜੀ ਆ
ਉਹਨੇ ਪੁਲਿਸ ਸ਼ਿਕਾਇਤ ਵੀ ਭੇਜੀ ਆ, ਪਾਰਟੀ ਸ਼ਿਕਾਇਤ ਵੀ ਭੇਜੀ ਆ ਕਿ ਭਾਈ।
ਹੂੰ।